ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਘਰ ਦੇ ਵਿੱਚ 6 ਵਜੇ 2 ਚੀਜ਼ਾਂ ਜਗਾ ਦੇਣੀਆਂ ਤੇ ਨਾਲ ਦੀ ਨਾਲ ਘਰ ਦੇ ਜਿਹੜੇ ਦਰਵਾਜ਼ੇ ਨੇ ਉਹ ਖੋਲ ਦੇਣੇ ਨੇ। ਇਹਦੇ ਨਾਲ ਘਰ ਦੇ ਵਿੱਚੋਂ ਕਿਸੇ ਦਾ ਕੀਤਾ ਕਰਾਇਆ, ਕੋਈ ਬੁਰੀ ਹਵਾ ਤੇ ਨਾਲ ਹੀ ਨੈਗੇਟਿਵ ਐਨਰਜੀ ਜਿਹੜੀ ਹੁੰਦੀ ਆ ਉਹ ਘਰ ਤੋਂ ਬਾਹਰ ਹੋ ਜਾਵੇਗੀ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਉਹ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਤੁਸੀਂ ਕਿੰਨੇ ਦਿਨ ਤੱਕ ਯਾਨੀ ਕਿ ਇਹ ਚੀਜ਼ ਕਰਨੀ ਹੈ। ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀਆਂ ਚੀਜ਼ਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਜੀ ਆਪਣੇ ਪੁਰਾਣੇ ਬਜ਼ੁਰਗ ਹਰ ਸ਼ਾਮ ਨੂੰ ਘਰ ਦੇ ਵਿੱਚ ਜਗਾਉਂਦੇ ਸੀ, ਠੀਕ ਹੈ। ਇਹਦੇ ਵਿੱਚੋਂ ਇੱਕ ਚੀਜ਼ ਤਾਂ ਆਪਾਂ ਨੂੰ ਅੱਜ ਵੀ ਪਤਾ, ਪਰ ਦੂਸਰੀ ਚੀਜ਼ ਕਿਤੇ ਨਾ ਕਿਤੇ ਆਪਾਂ ਜਿਹੜੀ ਹੈਗੀ ਆ ਇਹਨਾਂ ਚੀਜ਼ਾਂ ਬਾਰੇ ਭੁੱਲ ਗਏ ਆ। ਸੋ ਆਪਾਂ ਹੁਣ ਗੱਲ ਕਰਦੇ ਆ ਸਭ ਤੋਂ ਪਹਿਲੀ ਚੀਜ਼ ਜਿਹੜੀ ਕਿਹੜੀ ਹੈਗੀ। ਸਭ ਤੋਂ ਪਹਿਲਾਂ ਤਾਂ ਜੀ ਘਰ ਦੇ ਵਿੱਚ ਤੁਸੀਂ ਟਾਈਮ, ਮਤਲਬ ਮੈਂ ਵੈਸੇ ਇੱਥੇ 6 ਵਜੇ ਦਾ ਦੱਸਿਆ, ਤੁਸੀਂ 5 ਵਜੇ, 6 ਵਜੇ, 6:30 ਵਜੇ, 7 ਵਜੇ, ਜਿਸ ਟਾਈਮ ਵੀ ਤੁਸੀਂ ਆਪਣਾ ਆਥਣ ਦੀ ਹਾਜ਼ਰੀ ਲਵਾਉਂਦੇ ਹੋ ਗੁਰੂ ਸਾਹਿਬ ਦੇ ਚਰਨਾਂ ਵਿੱਚ, ਤਾਂ ਉਸ ਟਾਈਮ ਤੁਸੀਂ jot ਜਗਾਉਣੀ ਹੈ, ਠੀਕ ਹੈ ਜੀ। ਹੁਣ ਇਹ ਨਾ ਹੋਵੇ jot ਸੁਣ ਕੇ ਤੁਸੀਂ ਕਹੋ ਠੀਕ ਹੈ ਠੀਕ ਹੈ ਸਾਨੂੰ ਪਤਾ। ਹੁਣ ਅੱਗੇ ਵੀ ਮੈਂ ਕਾਫੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜੀਆਂ ਆਪਾਂ ਕਿਤੇ ਨਾ ਕਿਤੇ ਭੁੱਲ ਗਏ ਆ, ਵਿਸਰ ਗਏ ਆ ਜਿਹੜੀਆਂ ਗੱਲਾਂ ਨੂੰ। ਤੇ jot ਜਗਾਉਣੀ ਆ, jot ਆਪਾਂ ਨੂੰ ਪਤਾ ਦੇਸੀ ਘਿਓ ਦੀ ਆਪਾਂ ਜਗਾਉਣੀ ਆ। jot ਹਮੇਸ਼ਾ ਉੱਚੀ ਜਗ੍ਹਾ ਤੇ ਰੱਖ ਕੇ ਜਗਾਉਣੀ ਆ, ਠੀਕ ਹੈ ਜੀ। ਦੂਸਰੀ ਚੀਜ਼ ਜਿਹੜੀ ਹੈਗੀ ਆ ਉਹ ਹੈ agarbatti ਧੂਫ, ਜਾਂ ਸਭ ਤੋਂ ਬੈਸਟ ਚੀਜ਼ ਜਿਹੜੀ ਹੈਗੀ ਆ ਗੁੱਗਲ ਧੂਫ ਹੁੰਦੀ ਸੀ। ਆਪਣੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਹਮੇਸ਼ਾ ਗੁੱਗਲ ਧੂਫ ਜਿਹੜੀ ਆਥਣ ਵੇਲੇ ਨਾ ਗੋਹਾ ਮਗਦਾ ਕਰ ਲੈਂਦੇ ਸੀ ਤੇ ਉਹਦੇ ਉੱਤੇ ਗੁੱਗਲ ਧੂਫ ਪਾ ਕੇ ਕੜਛੇ ਦੇ ਵਿੱਚ ਪਾ ਕੇ ਸਾਰੇ ਘਰ ਦੇ ਵਿੱਚ ਜਾਣੀ ਉਹ ਧੂਫ ਦਿੰਦੇ ਸੀ। ਤਾਂ ਜਦੋਂ ਆਪਾਂ ਉਹਨਾਂ ਨੂੰ ਛੋਟੇ ਹੁੰਦੇ ਪੁੱਛਦੇ ਹੁੰਦੇ ਸੀ ਵੀ ਉਹ ਏਦਾਂ ਕਿਉਂ ਕਰ ਰਹੇ ਆ ਜਾਂ ਇਹਦੇ ਨਾਲ ਕੀ ਹੁੰਦਾ, ਤਾਂ ਉਹ ਹਮੇਸ਼ਾ ਆਪਾਂ ਨੂੰ ਸਮਝਾਉਂਦੇ ਹੁੰਦੇ ਸੀ ਵੀ ਇਹਦੇ ਨਾਲ ਇੱਕ ਤਾਂ ਘਰ ਦੇ ਵਿੱਚ ਕੋਈ ਜਾਨਵਰ ਕੀੜੀ ਪਤੰਗਾ ਨਹੀਂ ਆਉਂਦਾ, ਇੱਕ ਬੁਰੀ ਹਵਾ ਨਹੀਂ ਘਰ ਦੇ ਵਿੱਚ ਆਉਂਦੀ, ਇੱਕ ਕਿਸੇ ਦੀ ਨਜ਼ਰ ਨਹੀਂ ਲੱਗਦੀ। ਉਹ ਹਮੇਸ਼ਾ ਆਪਾਂ ਨੂੰ ਇਹ ਚੀਜ਼ਾਂ ਕਹਿੰਦੇ ਹੁੰਦੇ ਸੀ ਤੇ ਆਪਾਂ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਮਜ਼ਾਕ ਵੀ ਸਮਝਦੇ ਸੀ ਤੇ ਆਪਾਂ ਹੱਸਦੇ ਵੀ ਸੀ ਇਹ ਗੱਲਾਂ ਸੁਣ ਕੇ ਵੀ, ਜਾਂ ਆਪਾਂ ਕਈ ਵਾਰੀ ਆਪਣੀ ਇੱਕ ਥਾਟ ਬਣਾ ਲੈਂਦੇ ਹਾਂ ਵੀ ਐਦਾਂ ਕਿਵੇਂ ਇਹ ਚੀਜ਼ ਹੋ ਸਕਦੀ ਆ। ਪਰ ਅਗਰ ਦੇਖਿਆ ਜਾਵੇ ਪੁਰਾਣੇ ਟਾਈਮ ਦੇ ਵਿੱਚ ਬਰਕਤਾਂ ਜ਼ਿਆਦਾ ਸੀ, ਪੁਰਾਣੇ ਟਾਈਮ ਦੇ ਘਰ ਵਕਤ ਘਰਾਂ ਦੇ ਵਿੱਚ ਲੜਾਈ, ਕਲੇਸ਼, ਝਗੜਾ ਜਿਹੜਾ ਹੁੰਦਾ ਸੀ ਉਹ ਘੱਟ ਸੀ। ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ। ਪੁਰਾਣੇ ਟਾਈਮ ਦੇ ਵਿੱਚ ਘਰ ਦੇ ਵਿੱਚ ਨੈਗੇਟਿਵਿਟੀ ਬਹੁਤ ਘੱਟ ਹੁੰਦੀ ਸੀ, ਪਿਆਰ ਬਹੁਤ ਜ਼ਿਆਦਾ ਹੁੰਦਾ ਸੀ। ਉਹਨਾਂ ਦੇ ਪਿੱਛੇ ਅਗਰ ਦੇਖਿਆ ਜਾਵੇ, ਸਾਡੇ ਜਿਹੜੇ ਵੱਡ ਵਡੇਰੇ ਬਜ਼ੁਰਗਾਂ ਦੀਆਂ ਕੁਝ ਅਜਿਹੀਆਂ ਆਦਤਾਂ ਸੀ ਜਿਹਦੇ ਨਾਲ ਘਰ ਦਾ ਮਾਹੌਲ ਬਹੁਤ ਸੋਹਣਾ ਰਹਿੰਦਾ ਸੀ। ਪਰ ਅਸੀਂ ਆਪਣੇ ਆਪ ਨੂੰ ਮਾਡਰਨ ਮੰਨ ਲਿਆ, ਅਸੀਂ ਆਪਣੀ ਆਪਣੀ ਜਿਹੜੀ ਸੋਚ ਆ ਉਹਨੂੰ ਬਦਲਣਾ ਸ਼ੁਰੂ ਕਰ ਦਿੱਤਾ। ਹਾਂ, ਬਦਲਣਾ ਜ਼ਰੂਰੀ ਹੈ ਸਮੇਂ ਦੇ ਨਾਲ, ਪਰ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ, ਅਗਰ ਆਪਾਂ ਉਹਨਾਂ ਨੂੰ ਆਪਣੇ ਬਜ਼ੁਰਗਾਂ ਤੋਂ ਸਿੱਖ ਕੇ ਉਸ ਚੀਜ਼ ਨੂੰ ਅਪਣਾਉਂਦੇ ਆ, ਤਾਂ ਫਿਰ ਆਪਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਵੀ ਆਪਾਂ ਉਹਨਾਂ ਦੀ ਤਰ੍ਹਾਂ ਖੁਸ਼ੀ ਨਾਲ, ਪਿਆਰ ਨਾਲ, ਸ਼ਾਂਤੀ ਨਾਲ ਆਪਦੀ ਜ਼ਿੰਦਗੀ ਨੂੰ ਜਿਹੜਾ ਜੀ ਸਕਦੇ ਹਾਂ। ਸੋ ਹਮੇਸ਼ਾ ਉਹ ਘਰ ਦੇ ਵਿੱਚ ਗੁੱਗਲ ਧੂਫ ਦਿੰਦੇ ਹੁੰਦੇ ਸੀ। ਜਿਹੜੀ ਗੁੱਗਲ ਧੂਫ ਹੈ ਜੀ, ਇੱਕ ਡੱਬੀ ਦੇ ਵਿੱਚ ਹੁੰਦੀ ਆ ਤੇ ਪਰਚੂਨ ਦੀ ਦੁਕਾਨ ਦੇ ਵਿੱਚੋਂ ਆਪਾਂ ਜਾ ਕੇ ਅਗਰ ਪੁੱਛੀਏ ਵੀ ਸਾਨੂੰ ਗੁੱਗਲ ਧੂਫ ਚਾਹੀਦੀ ਆ, ਹੁੰਦੀ ਆ ਨਾ ਪਾਊਡਰ ਦੀ ਤਰ੍ਹਾਂ ਹੁੰਦੀ ਆ ਉਹ, ਪਾਊਡਰ ਦੀ ਤਰ੍ਹਾਂ, ਮਤਲਬ ਉਹ ਜਿਵੇਂ ਮਸਾਲੇ ਹੁੰਦੇ ਨੇ ਪੀਸੇ ਹੋਏ, ਇਦਾਂ ਦਾ ਪਾਊਡਰ ਜਿਹਾ ਹੁੰਦਾ ਉਹਦਾ। ਤੇ ਉਹ ਆਪਾਂ ਜਦੋਂ ਧੁਖਦੇ ਗੋਹੇ ਦੇ ਉੱਤੇ ਪਾਉਂਦੇ ਆ, ਉਹਦੀ ਖੁਸ਼ਬੂ ਵੀ ਬਹੁਤ ਸੋਹਣੀ ਹੁੰਦੀ ਆ। ਤੇ ਉਹਦੇ ਨਾਲ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਵੀ, ਕਿਸੇ ਦਾ ਕੀਤਾ ਕਰਾਇਆ, ਦੇਖੋ ਜਦੋਂ ਆਪਾਂ jot ਧੂਫ ਘਰ ਦੇ ਵਿੱਚ ਕਰਦੇ ਆ ਤਾਂ ਕਿਸੇ ਦਾ ਕੀਤਾ ਕਰਾਇਆ, ਬੁਰੀ ਹਵਾ, ਇਹ ਚੀਜ਼ਾਂ ਜਿਹੜੀਆਂ ਮਜਬੂਰ ਹੋ ਜਾਂਦੀਆਂ ਘਰ ਤੋਂ ਬਾਹਰ ਨਿਕਲਣ ਦੇ ਲਈ। ਹਮੇਸ਼ਾ ਦਰਵਾਜ਼ੇ ਸਾਨੂੰ ਉਸ ਟਾਈਮ ਖੋਲ੍ਹ ਦੇਣੇ ਚਾਹੀਦੇ ਆ, ਕਿਉਂਕਿ ਦੇਖੋ ਸਾਡੇ ਪੁਰਾਣੇ ਬਜ਼ੁਰਗ ਵੀ ਸਾਨੂੰ ਇਹ ਚੀਜ਼ ਸਮਝਾਉਂਦੇ ਹੁੰਦੇ ਸੀ ਵੀ ਰਹਿਰਾਸ ਦੇ ਟਾਈਮ ਘਰ ਦਾ ਗੇਟ ਖੁੱਲ੍ਹਾ ਹੋਣਾ ਬਹੁਤ ਜ਼ਰੂਰੀ ਆ। ਅਸੀਂ ਉਦੋਂ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਸੀ ਵੀ ਇਹਨਾਂ ਨਾਲ ਕੀ ਹੁੰਦਾ, ਪਰ ਜਿਉਂ-ਜਿਉਂ ਆਪਾਂ ਵੱਡੇ ਹੁੰਨੇ ਆ ਫਿਰ ਸਾਨੂੰ ਇਹਨਾਂ ਗੱਲਾਂ ਦੀ ਸਮਝ ਆਉਣ ਲੱਗਦੀ ਹੈ ਵੀ ਆਖਰ ਉਹ ਇਹਨਾਂ ਚੀਜ਼ਾਂ ਨੂੰ ਕਿਉਂ ਸਾਨੂੰ ਕਹਿੰਦੇ ਹੁੰਦੇ ਸੀ। ਤਾਂ ਹਮੇਸ਼ਾ ਜਦੋਂ jot ਧੂਫ ਕਰਦੇ ਹੋ, ਘਰ ਵਿੱਚ gurbani ਦੇ ਜਲ ਦਾ ਛਿੱਟਾ ਦਿੰਦੇ ਹੋ, ਤਾਂ ਉਸ ਟਾਈਮ ਘਰ ਦੇ ਜਿਹੜੇ ਗੇਟ ਦਰਵਾਜ਼ੇ ਆ ਉਹ ਖੋਲ੍ਹ ਦੇਵੋ, ਤਾਂ ਕਿ ਜਿਹੜੀ ਬੁਰੀ ਐਨਰਜੀ ਹੁੰਦੀ ਆ ਉਹਨੂੰ ਇੱਕ ਰਾਹ ਮਿਲ ਸਕੇ ਘਰ ਤੋਂ ਬਾਹਰ ਨਿਕਲਣ ਦੇ ਲਈ। ਤੇ ਤੁਸੀਂ ਆਥਣ ਵੇਲੇ ਜਿਹੜਾ ਆਪਣਾ gurbani ਦਾ ਪਾਠ, ਰਹਿਰਾਸ ਸਾਹਿਬ ਦਾ, ਉਹਦੀ ਜਦੋਂ ਹਾਜ਼ਰੀ ਲਵਾਉਂਦੇ ਹੋ ਤਾਂ ਫਿਰ ਮਹਾਰਾਜ ਦੀ ਹੋਰ ਵੀ ਕਿਰਪਾ ਹੁੰਦੀ ਆ। ਦੇਖੋ ਕਈ ਲੋਕ ਸੋਚ ਲੈਂਦੇ ਆ ਵੀ ਇਹ ਇੱਕ ਤਰ੍ਹਾਂ ਦਾ ਜਾਂ ਵਹਿਮ ਮੰਨ ਲੈਂਦੇ ਆ, ਜਾਂ ਕਈ ਲੋਕਾਂ ਦਾ ਇਹ ਕਹਿਣਾ ਵੀ jot ਨਹੀਂ ਲਗਾਉਣੀ ਚਾਹੀਦੀ। ਦੇਖੋ ਜਿਹੜੀ ਚੀਜ਼ ਨਾਲ ਤੁਹਾਡਾ ਪਰਮਾਤਮਾ ਨਾਲ ਇੱਕ ਲਗਨ ਜੁੜਦੀ ਆ, ਜਾਂ ਜਿਹੜੀ ਚੀਜ਼ ਕਰਨ ਦੇ ਨਾਲ ਤੁਹਾਡੀ ਸੋਚ ਪੋਜ਼ਿਟਿਵ ਹੁੰਦੀ ਆ, ਠੀਕ ਆ, ਤਾਂ ਫਿਰ ਉਹ ਚੀਜ਼ ਜਿਹੜੀ ਹੈਗੀ ਆ ਉਹ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਆਪਾਂ ਕਿਸੇ ਦਾ ਬੁਰਾ ਨਹੀਂ ਸੋਚ ਰਹੇ, ਆਪਾਂ ਤਾਂ ਆਪਣੇ ਆਪ ਨੂੰ ਪਰਮਾਤਮਾ ਨਾਲ ਜੋੜਨ ਦਾ ਇੱਕ ਰਸਤਾ ਬਣਾ ਰਹੇ ਹਾਂ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਮਨ ਸਾਡਾ ਭਟਕਿਆ ਹੋਇਆ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਸਾਨੂੰ ਟੈਨਸ਼ਨਾਂ ਨੇ, ਇੰਨੀ ਜ਼ਿਆਦਾ ਸਾਨੂੰ ਓਵਰ ਥਿੰਕਿੰਗ ਹੋਈ ਪਈ ਆ ਕਿ ਸਾਡਾ ਮਨ ਹੀ ਨਹੀਂ ਟਿਕਦਾ ਕਿਸੇ ਵੀ ਕੰਮ ਦੇ ਵਿੱਚ। ਸੋ ਜਦੋਂ ਆਪਾਂ ਘਰ ਦੇ ਵਿੱਚ jot ਤੇ ਧੂਫ ਲਗਾਉਂਦੇ ਆ ਨਾ ਆਥਣ ਦੇ ਵੇਲੇ, ਜਿਹੜੇ ਘਰਾਂ ਦੇ ਵਿੱਚ ਅੱਜ ਵੀ jot ਧੂਫ ਆਥਣ ਦੇ ਵੇਲੇ ਲੱਗਦੀ ਆ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਉਹਨਾਂ ਘਰਾਂ ਦਾ ਮਾਹੌਲ ਵੀ ਕੁਝ ਅਲੱਗ ਹੀ ਹੁੰਦਾ।
ਕਿਉਂਕਿ ਸਾਡੀ ਫਿਰ ਉੱਥੇ ਇੱਕ ਵਿਸ਼ਵਾਸ ਹੁੰਦਾ ਸਾਡਾ ਪਰਮਾਤਮਾ ਦੇ ਪ੍ਰਤੀ, ਤੇ ਵਿਸ਼ਵਾਸ ਮਿਲਦਾ ਤੇ ਜਦੋਂ ਭਗਤੀ ਮਿਲਦੀ ਆ, ਦੋਨੋਂ ਚੀਜ਼ਾਂ ਜਦੋਂ ਮਿਲਦੀਆਂ ਨਾ, ਤਾਂ ਫਿਰ ਉਸ ਘਰ ਦਾ ਮਾਹੌਲ ਹੀ ਵੱਖਰਾ ਹੋ ਜਾਂਦਾ। ਸੋ ਜਦੋਂ ਤੁਸੀਂ ਇਹ ਚੀਜ਼ ਕਰਨੀ ਹੈ, ਤੁਸੀਂ ਪੂਰੇ ਵਿਸ਼ਵਾਸ ਨਾਲ ਕਰਨੀ ਹੈ, ਪੂਰੀ ਪੋਜ਼ਿਟਿਵ ਥਿੰਕਿੰਗ ਦੇ ਨਾਲ ਕਰਨੀ ਹੈ। ਦਿਮਾਗ ਦੇ ਵਿੱਚ ਨੈਗੇਟਿਵ ਥਾਟਸ ਨਹੀਂ ਤੁਸੀਂ ਲੈ ਕੇ ਆਉਣਾ, ਨੈਗੇਟਿਵ ਸੋਚਣੀ ਨਹੀਂ ਤੁਸੀਂ ਲੈ ਕੇ ਆਉਣੀ, ਠੀਕ ਹੈ। ਪੂਰੇ ਭਰੋਸੇ ਦੇ ਨਾਲ ਤੁਸੀਂ ਇਹ ਚੀਜ਼ ਕਰਨੀ ਆ ਵੀ ਹਾਂਜੀ, ਵੀ ਜਦੋਂ ਮੈਂ ਘਰ ਦੇ ਵਿੱਚ ਜੋਤ ਧੂਫ ਲਗਾਵਾਂਗੀ ਨਾ, ਤਾਂ ਮੇਰੇ ਘਰ ਦੇ ਵਿੱਚ ਬਰਕਤ ਆਵੇਗੀ। ਜਦੋਂ ਮੈਂ ਪਰਮਾਤਮਾ ਨੂੰ ਮੰਨਾਂਗੀ ਨਾ, ਤਾਂ ਮੇਰੇ ਘਰ ਵਿੱਚੋਂ ਲੜਾਈ ਝਗੜਾ ਕਲੇਸ਼ ਹਰ ਤਰ੍ਹਾਂ ਦਾ ਦੁੱਖ ਰੋਗ ਜਿਹੜਾ ਖਤਮ ਹੋ ਜਾਵੇਗਾ। ਦੇਖੋ, ਇਹ ਚੀਜ਼ਾਂ ਕਦੇ ਵੀ ਇੱਕ ਦਿਨ 'ਚ ਨਹੀਂ ਹੁੰਦੀਆਂ। ਜਿਵੇਂ ਹੁਣ ਇੱਕ ਜ਼ਮੀਨ ਹੈ ਹਨਾ, ਉਹਦੇ ਉੱਤੇ ਆਪਾਂ ਸਪਰੇਅ ਕਰਦੇ ਰਹਿੰਦੇ ਹਾਂ, ਆਪਾਂ ਰੇਹਾਂ ਸਪਰੇਹਾਂ ਪਾਉਂਦੇ ਹਾਂ, ਉਹ ਇੱਕ ਤਰ੍ਹਾਂ ਦੇ ਨਸ਼ੇ ਤੇ ਲੱਗ ਜਾਂਦੀ ਆ। ਜਿਵੇਂ ਅੱਜ ਦੇ ਟਾਈਮ 'ਚ ਲੋਕ ਕਹਿੰਦੇ ਨੇ ਔਰਗੈਨਿਕ ਖੇਤੀ ਕਰੋ, ਤੇ ਔਰਗੈਨਿਕ ਖੇਤੀ ਜਦੋਂ ਬੰਦਾ ਸ਼ੁਰੂ ਕਰਦਾ, ਯਾਨੀ ਕਿ ਦੇਸੀ ਰੇਹੇ ਪਾ ਕੇ ਖੇਤੀ ਜਦੋਂ ਸ਼ੁਰੂ ਕਰਦਾ, ਤਾਂ ਫਿਰ ਉਹਨੂੰ ਇੱਕ ਜਾਂ ਦੋ ਫਸਲਾਂ ਦੇ ਵਿੱਚ ਥੋੜਾ ਜਿਹਾ ਘਾਟਾ ਪੈਂਦਾ। ਕਿਉਂ ਪੈਂਦਾ? ਕਿਉਂਕਿ ਜ਼ਮੀਨ ਜਿਹੜੀ ਆ ਉਹਨੂੰ ਆਦਤ ਪੈ ਚੁੱਕੀ ਆ ਉਸ ਚੀਜ਼ ਦੀ। ਠੀਕ ਉਸੇ ਤਰੀਕੇ ਨਾਲ ਸਾਡੇ ਦਿਮਾਗ ਨੂੰ, ਸਾਡੀ ਸੋਚਣੀ ਨੂੰ ਗਲਤ ਸੋਚਣ ਦਾ ਤੇ ਸਾਨੂੰ ਓਵਰਲੋਡ ਸੋਚਣ ਦਾ, ਯਾਨੀ ਕਿ ਓਵਰ ਥਿੰਕਿੰਗ ਕਰਨ ਦੀ ਬਹੁਤ ਬੁਰੀ ਆਦਤ ਪੈ ਚੁੱਕੀ ਆ। ਅਸੀਂ ਹਰ ਟਾਈਮ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਚਾਹੇ ਫਿਰ ਉਹ ਕਿਸੇ ਦੇ ਲਈ ਹੈ ਤੇ ਚਾਹੇ ਫਿਰ ਉਹ ਖੁਦ ਦੇ ਲਈ ਹੈ। ਹਰ ਟਾਈਮ ਨੈਗੇਟਿਵ ਹੀ ਸੋਚਦੇ ਆ ਆਪਾਂ, ਸਾਨੂੰ ਰੱਬ ਤੇ ਭਰੋਸਾ ਨਹੀਂ ਬਿਲਕੁਲ ਵੀ ਰਿਹਾ, ਹਨਾ। ਇਹ ਚੀਜ਼ਾਂ ਦੀ ਆਦਤ ਪੈ ਚੁੱਕੀ ਹੈ ਸਾਡੇ ਦਿਮਾਗ ਨੂੰ, ਸਾਡੇ ਸਰੀਰ ਨੂੰ। ਤੇ ਜਦੋਂ ਆਪਾਂ ਇਹਨਾਂ ਆਦਤਾਂ ਤੋਂ ਛੁਟਕਾਰਾ ਪਾਉਣਾ ਨਾ, ਤਾਂ ਟਾਈਮ ਲੱਗੂਗਾ, ਹੌਲੀ ਹੌਲੀ ਅਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਆਵਾਂਗੇ। ਤੁਸੀਂ ਬਸ ਹਰ ਰੋਜ਼ ਲਗਾਤਾਰ, ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੰਨੇ ਦਿਨ, ਦੇਖੋ ਜੋਤ ਧੂਪ ਤੁਸੀਂ ਹਰ ਰੋਜ਼ ਕਰੋ, ਹਰ ਰੋਜ਼। ਜਿਉਂ-ਜਿਉਂ ਤੁਸੀਂ ਇਸ ਚੀਜ਼ ਨੂੰ ਕਰਦੇ ਜਾਵੋਗੇ, ਤੁਹਾਡਾ ਜਿਹੜਾ ਮੈਂਟਲੀ ਸਟੇਟਸ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੀ ਸੋਚਣੀ ਆ ਜਿਹੜੀ ਉਹ ਬਦਲਣੀ ਸ਼ੁਰੂ ਹੁੰਦੀ ਆ, ਸਾਡੀ ਓਵਰ ਥਿੰਕਿੰਗ ਜਿਹੜੀ ਸਾਡੀ ਘਟਣੀ ਸ਼ੁਰੂ ਹੁੰਦੀ ਆ, ਸਾਡੇ 'ਚ positive energy ਆਉਣੀ ਸ਼ੁਰੂ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੱਕ ਚੰਗੀ ਊਰਜਾ। ਚੰਗੀ ਊਰਜਾ ਮਤਲਬ ਜਿਹੜੀ ਸਾਡੀ ਦੂਜਿਆਂ ਦੇ ਪ੍ਰਤੀ ਵੀ ਚੰਗੀ ਰਹਿੰਦੀ ਆ, ਸਾਡੇ ਖੁਦ ਦੇ ਪ੍ਰਤੀ ਵੀ ਚੰਗੀ ਰਹਿੰਦੀ ਆ, ਉਹਦੇ ਨਾਲ ਫਿਰ ਸਾਡੇ ਘਰ ਦੇ ਵਿੱਚ ਮਾਹੌਲ ਵੀ ਵਧੀਆ ਰਹਿੰਦਾ। ਦੇਖੋ, ਜਦੋਂ ਆਪਾਂ ਕਿਤੇ ਦੇਖਦੇ ਹਾਂ, ਜਦੋਂ ਕੋਈ ਖੁਸ਼ਬੂ ਆ ਰਹੀ ਹੁੰਦੀ ਹੈ ਹਨਾ, ਉਹ ਖੁਸ਼ਬੂ ਦੇ ਨਾਲ ਆਪਾਂ ਬੜੇ ਅੰਦਰੋਂ ਖੁਸ਼ ਜਿਹੇ ਮਹਿਸੂਸ ਕਰਦੇ ਆ, ਸਾਨੂੰ ਪਲੈਜ਼ਰ ਜਿਹਾ ਹੁੰਦਾ ਉਸ ਚੀਜ਼ ਦਾ, ਸਾਨੂੰ ਬੜੀ ਸ਼ਾਂਤੀ ਜਿਹੀ ਮਿਲਦੀ ਹੈ, ਸਕੂਨ ਮਿਲਦਾ, ਅੰਦਰੋਂ ਆਪਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਬਹੁਤ ਸੋਹਣੀ ਖੁਸ਼ਬੂ ਆਪਾਂ ਕੋਈ ਦੇਖਦੇ ਆ ਕਿਸੇ ਪਰਫਿਊਮ ਦੀ ਜਾਂ ਕਿਸੇ ਫੁੱਲ ਦੀ, ਹੁੰਦਾ ਨਾ ਇਦਾਂ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਜੋਤ ਦੇ ਨਾਲ agarbatti ਜਾਂ ਧੂਫ, ਆਪਾਂ ਜਿਹੜੀ ਸਪੈਸ਼ਲ ਗੂਗਲ ਧੂਫ ਅਗਰ ਕਰਦੇ ਆ, ਤਾਂ ਪੂਰੇ ਘਰ ਦੇ ਵਿੱਚ ਖੁਸ਼ਬੂ ਦਾ ਮਾਹੌਲ ਹੁੰਦਾ ਹੈ, ਪੂਰੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਦੂਰ ਹੁੰਦੀ ਆ, ਪੂਰੇ ਘਰ ਦੇ ਵਿੱਚ positive energy ਦਾ ਵਾਸ ਹੁੰਦਾ ਹੈ। ਸੋ ਇਹ ਚੀਜ਼ਾਂ ਜ਼ਰੂਰ ਕਰਿਆ ਕਰੋ। ਪੁਰਾਣੇ ਟਾਈਮ ਦੇ ਵਿੱਚ ਅਸੀਂ ਅੱਜ ਦੇ ਟਾਈਮ 'ਚ ਇਹੀ ਟੈਨਸ਼ਨਾਂ ਤੇ ਵਹਿਮਾਂ ਭਰਮਾਂ 'ਚ ਮਤਲਬ ਫਸੇ ਹੋਏ ਆ।
ਇਹ ਸੋਚਣੀ ਚ ਵੀ ਨਹੀਂ ਅਸੀਂ ਆਹ ਨਹੀਂ ਕਰਨਾ, ਇਹਦੇ ਨਾਲ ਇਹ ਨਹੀਂ ਹੁੰਦਾ, ਇਹ ਕਿੰਤੂ ਪਰੰਤੂ ਸਾਡੇ 'ਚ ਬਹੁਤ ਆ ਗਈ ਆ। ਤੇ ਜੇ ਅਸੀਂ ਪਿੱਛੇ ਝਾਤੀ ਮਾਰਦੇ ਹਾਂ ਸਾਡੇ ਬਜ਼ੁਰਗਾਂ ਵੱਲ, ਤਾਂ ਫਿਰ ਉਹ ਇਹੀ ਚੀਜ਼ਾਂ ਤਾਂ ਕਰਦੇ ਸੀਗੇ, ਤਾਂ ਕੀ ਉਹਨਾਂ ਦੇ ਘਰਾਂ ਵਿੱਚ ਬਰਕਤ ਨਹੀਂ ਸੀ? ਕੀ ਉਦੋਂ ਦਾ ਮਾਹੌਲ ਚੰਗਾ ਨਹੀਂ ਸੀ? ਕੀ ਉਦੋਂ ਲੋਕ ਜ਼ਿਆਦਾ ਪਿਆਰ ਖੁਸ਼ੀ ਨਾਲ ਨਹੀਂ ਸੀ ਰਹਿੰਦੇ? ਕੀ ਉਦੋਂ ਬਿਮਾਰੀਆਂ ਘੱਟ ਨਹੀਂ ਸੀ? ਕੀ ਉਦੋਂ ਲੋਕ ਮਤਲਬ ਜਿਵੇਂ ਆਪਾਂ ਕਹਿੰਦੇ ਪੈਸਾ ਉਦੋਂ ਨਹੀਂ ਸੀ ਜ਼ਰੂਰਤ ਹੁੰਦੀ? ਉਦੋਂ ਵੀ ਹੁੰਦੀ ਸੀ, ਉਦੋਂ ਵੀ ਘਰ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਸੀ, ਉਦੋਂ ਵੀ ਹਰ ਮੁਸੀਬਤ ਆਉਂਦੀ ਸੀ, ਪਰ ਹੈਂਡਲ ਕਿਸ ਤਰੀਕੇ ਨਾਲ ਕਰਦੇ ਸੀ? ਪਰਿਵਾਰ ਮਿਲ ਕੇ ਖੁਸ਼ੀ ਨਾਲ, ਬਹਾਦਰੀ ਨਾਲ ਉਸ ਚੀਜ਼ ਦਾ ਮੁਕਾਬਲਾ ਕਰਦੇ ਸੀ। ਸੋ ਉਮੀਦ ਕਰਦੇ ਹਾਂ ਅੱਜ ਦੀ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।